ਤੇ ਉਹ ਕਿਸੇ ਵੀ ਉਹਨਾਂ ਦੀ ਜਿਹੜੀ ਜੋਬ ਆ, ਨੇਚਰ ਕੋਈ ਵੀ ਹੋਵੇ, ਪਰ ਉਹ ਆਪਣੀ ਜਿਹੜੀ ਡਿਜੀਟਲ education ਦੇ ਨਾਲ ਜੁੜਨਗੇ। ਇਹ ਇਸ ਗਰੁੱਪ ਦਾ ਮਕਸਦ ਵੀ। ਪੰਜਾਬੀ ਸਾਹਿਤ ਦਾ ਪ੍ਰਸਾਰ ਕਰਨਾ, ਪ੍ਰਮੋਸ਼ਨ ਆਫ ਪੰਜਾਬੀ ਲਿਟਰੇਚਰ, ਨਵੇਂ ਲੇਖਕਾਂ ਨੂੰ ਪ੍ਰੋਤਸਾਹਨ, ਇਨਕਰੇਜਿੰਗ ਨਿਊ ਰਾਈਟਰਸ, ਸਾਹਿਤਿਕ ਮੁਸ਼ਾਇਰਿਆਂ ਦਾ ਆਯੋਜਨ, ਆਰਗੇਨਾਈਜ਼ਿੰਗ ਲਿਟਰੇਰੀ ਗੈਦਰਿੰਗ। ਤੇ ਅੱਗੇ ਹੈ ਸਨਮਾਨ ਅਤੇ ਪ੍ਰਸਿੱਧੀ। ਕੀ ਹੈ ਕਿ ਜਿਹੜੇ ਪੰਜਾਬੀ ਭਾਸ਼ਾ ਦੇ ਅਧਿਆਪਕ ਆ, ਉਹਨਾਂ ਨੂੰ ਸਨਮਾਨਿਤ ਕਰਨਾ, ਉਤਕ੍ਰਿਸ਼ਟ ਕਾਰਜਾਂ ਦੀ ਪ੍ਰਸ਼ੰਸਾ, ਅਧਿਆਪਕਾਂ ਦੀ ਸਿਖਲਾਈ, ਟੀਚਰ ਟ੍ਰੇਨਿੰਗ, ਅਧਿਆਪਕਾਂ ਲਈ ਵਰਕਸ਼ਾਪਾਂ ਦਾ ਆਯੋਜਨ, ਆਰਗੇਨਾਈਜ਼ਿੰਗ ਵਰਕਸ਼ਾਪਸ ਫਾਰ ਟੀਚਰਸ, ਨਵੀਂ ਸਿੱਖਣ ਸਿਖਾਉਣ ਦਾ ਤਕਨੀਕਾਂ ਦਾ ਪ੍ਰਚਾਰ, promoting new teaching and learning techniques। ਬਹੁਤ ਬਹੁਤ ਸਵਾਗਤ। ਮੈਂ ਦਲਜੀਤ ਕੌਰ ਹਠੂਰ ਪਿਛਲੇ 30 ਸਾਲਾਂ ਤੋਂ punjab university ਦੇ ਵੱਖ-ਵੱਖ ਕਾਲਜਾਂ ਵਿੱਚ ਪੰਜਾਬੀ ਵਿਸ਼ਾ ਪੜ੍ਹਾ ਰਹੀ ਹਾਂ ਤੇ ਹੁਣ ਮੈਂ ਜਗਤ ਸੇਵਕ ਖਾਲਸਾ ਕਾਲਜ ਮਹਿਣਾ ਵਿੱਚ 2015 ਤੋਂ ਪ੍ਰਿੰਸੀਪਲ ਹਾਂ। 2006 'ਚ ਮੈਂ ਇੱਥੇ ਇੱਕ ਲੈਕਚਰਰ ਦੇ ਤੌਰ 'ਤੇ ਜੁਆਇਨ ਕੀਤਾ ਸੀ। ਅੱਜ ਮੈਂ ਆਪਣਾ ਜਿਹੜਾ ਵਿਸ਼ਾ ਪੰਜਾਬੀ ਅਧਿਆਪਕ ਮੰਚ ਦੇ ਉਦੇਸ਼ ਅਤੇ ਦ੍ਰਿਸ਼ਟੀ ਬਾਰੇ ਦੱਸ ਰਹੀ ਹਾਂ। ਇਹ ਅਧਿਆਪਕ ਮੰਚ ਹੈ ਕਿ ਇਹ ਕਾਲਜਾਂ ਵਿੱਚ ਪੜ੍ਹਾਉਂਦੇ ਪ੍ਰੋਫੈਸਰ ਸਾਹਿਬਾਨ, ਉਹਨਾਂ ਦਾ ਇੱਕ ਗਰੁੱਪ ਹੈ, ਜਿਹੜੇ ਕਿ ਪੰਜਾਬ ਦੀਆਂ ਵੱਖ-ਵੱਖ ਯੂਨੀਵਰਸਿਟੀਆਂ, ਚਾਹੇ ਉਹ ਕਿਤੇ ਵੀ ਆ, ਤੇ ਪੰਜਾਬੀ ਵਿਸ਼ਾ ਪੜ੍ਹਾਉਂਦੇ ਆ ਪੰਜਾਬ ਦੇ ਵੱਖ-ਵੱਖ ਯੂਨੀਵਰਸਿਟੀਆਂ ਦੇ ਕਾਲਜਾਂ ਵਿੱਚ। ਇਸ ਮੰਚ ਦੇ ਉਦੇਸ਼ ਕੀ ਆ ਤੇ ਇਸ ਦੀ ਦ੍ਰਿਸ਼ਟੀ ਕੀ ਆ, ਆਓ ਤੁਹਾਡੇ ਨਾਲ ਉਸ ਦੇ ਬਾਰੇ 'ਚ ਆਪਣੇ ਵਿਚਾਰ ਸਾਂਝੇ ਕਰਦੀ ਹਾਂ। ਇਸ ਮੰਚ ਦੀ ਜਿਹੜੀ ਸਥਾਪਨਾ ਉਹ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ ਨੇ ਕੀਤੀ ਹੈ ਤੇ ਇਸ ਮੰਚ ਦਾ ਮਕਸਦ ਹੈ ਪੰਜਾਬੀ ਭਾਸ਼ਾ ਦਾ ਪ੍ਰਚਾਰ ਤੇ ਪਸਾਰ ਕਰਨਾ। ਆਬਜੈਕਟਿਵ ਉਹਦਾ ਕੀ ਹੈ ਕਿ promotion and expansion of Punjabi language, ਕਿ ਪੰਜਾਬੀ ਲੈਂਗੁਏਜ ਨੂੰ ਪ੍ਰਮੋਟ ਕਰਨਾ। ਇਹਦਾ ਮੁੱਖ ਉਦੇਸ਼ ਕੀ ਆ, ਮੇਨ ਆਬਜੈਕਟਿਵਸ ਕੀ ਆ ਇਸ ਮੰਚ ਦੇ? ਪੰਜਾਬੀ ਅਧਿਆਪਕ ਮੰਚ, ਕਾਲਜ ਯੂਨੀਵਰਸਿਟੀ। ਇਸ ਦਾ ਉਦੇਸ਼ ਹੈ ਪੰਜਾਬੀ ਭਾਸ਼ਾ ਦੀ ਸੁਰੱਖਿਆ ਅਤੇ ਪ੍ਰਚਾਰ, protection and promotion of Punjabi language, Punjabi sahit ਅਤੇ ਸੱਭਿਆਚਾਰ ਦੀ ਪ੍ਰਸਾਰਤਾ, spread of Punjabi literature and culture, ਵਿਦਿਆਰਥੀਆਂ ਵਿੱਚ ਪੰਜਾਬੀ ਪ੍ਰਤੀ ਰੁਚੀ ਵਧਾਉਣਾ, increase students interest in Punjabi।
ਇਹਦਾ ਵਿਜ਼ਨ ਕੀ ਹੈ, ਇਹਦੀ ਦ੍ਰਿਸ਼ਟੀ ਕੀ ਆ? ਗਲੋਬਲ ਪੱਧਰ ਤੇ ਪੰਜਾਬੀ ਦੀ ਪ੍ਰਸਿੱਧੀ, Global recognition of Punjabi। Digital ਮਾਧਿਅਮ ਰਾਹੀਂ ਸਿੱਖਿਆ ਦਾ ਪ੍ਰਸਾਰ, Expansion of education through digital medium। Punjabi ਅਧਿਆਪਕਾਂ ਵਿੱਚ ਸਹਿਯੋਗ ਅਤੇ ਸਾਂਝ, Collaboration and networking among Punjabi educators। Digital ਸਿੱਖਿਆ ਦੀ ਭੂਮਿਕਾ, Role of digital education। Online course ਅਤੇ ਵੈਬੀਨਾਰਾਂ ਦਾ ਆਯੋਜਨ, Organizing online courses and webinars। Digital ਲਾਇਬ੍ਰੇਰੀਆਂ ਦੀ ਸਥਾਪਨਾ, Establishing digital libraries। Social media ਰਾਹੀਂ ਪੰਜਾਬੀ ਦਾ ਪ੍ਰਚਾਰ, Promotion of Punjabi through social media। ਯੁਵਾ ਪੀੜ੍ਹੀ ਦੀ ਭਾਗੀਦਾਰੀ ਇਹਦੇ ਵਿੱਚ ਕਿਵੇਂ ਹੋਏਗੀ? Participation of the youth। ਵਿਦਿਆਰਥੀਆਂ ਨੂੰ ਪੰਜਾਬੀ ਸਿੱਖਣ ਲਈ ਪ੍ਰੋਤਸਾਹਿਤ ਕਰਨਾ, Encouraging youth to learn Punjabi। ਸਕੂਲਾਂ ਅਤੇ ਕਾਲਜਾਂ ਵਿੱਚ ਪੰਜਾਬੀ ਕਲੱਬਾਂ ਦੀ ਸਥਾਪਨਾ, Establishing Punjabi clubs in school and colleges, ਕਿ ਜਿਹੜੇ ਸਾਹਿਤ ਨਾਲ ਜੁੜੀਆਂ ਹੋਈਆਂ ਸਾਹਿਤਿਕ ਕਲੱਬਾਂ ਜਿਹੜੀਆਂ ਨੌਜਵਾਨ ਵਿਦਿਆਰਥੀ ਆ ਜਿਹੜੇ ਉਹ ਬਣਾਉਣਗੇ। ਸੱਭਿਆਚਾਰਕ ਪ੍ਰੋਗਰਾਮਾਂ ਦਾ ਆਯੋਜਨ, ਆਰਗੇਨਾਈਜ਼ਿੰਗ ਕਲਚਰਲ ਪ੍ਰੋਗਰਾਮਸ। ਗਿੱਧਾ, ਭੰਗੜਾ ਤੇ ਲੋਕ ਨਾਟਕਾਂ ਦਾ ਪ੍ਰਦਰਸ਼ਨ, Performances of Giddha, Bhangra and folk dramas। Punjabi ਤਿਉਹਾਰਾਂ ਨੂੰ ਖੁਸ਼ੀ ਨਾਲ ਮਨਾਉਣਾ, ਸੈਲੀਬ੍ਰੇਸ਼ਨ ਆਫ ਪੰਜਾਬੀ ਫੈਸਟੀਵਲਸ। ਅੰਤਰਰਾਸ਼ਟਰੀ ਸਹਿਯੋਗ, ਕਿ ਪੰਜਾਬ ਤੋਂ ਬਾਹਰ ਕਿਤੇ ਵੀ ਜਿਹੜਾ ਪੰਜਾਬੀ ਬੈਠਾ ਜਾਂ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ ਚਾਹੁੰਦਾ, ਉਸ ਨੂੰ ਵਿਦੇਸ਼ੀ ਸੰਸਥਾਵਾਂ ਨਾਲ, ਉਹਨਾਂ ਵਿਦੇਸ਼ੀ ਸੰਸਥਾਵਾਂ ਨਾਲ ਸਾਂਝ ਬਣਾਉਣੀ, ਕੋਲੈਬੋਰੇਟਿੰਗ ਵਿਦ ਇੰਟਰਨੈਸ਼ਨਲ ਇੰਸਟੀਟਿਊਸ਼ਨਸ। ਅੰਤਰਰਾਸ਼ਟਰੀ ਸੈਮੀਨਾਰਾਂ ਦਾ ਆਯੋਜਨ, ਆਰਗੇਨਾਈਜ਼ਿੰਗ ਇੰਟਰਨੈਸ਼ਨਲ ਸੈਮੀਨਾਰਸ। ਅਧਿਆਪਕਾਂ ਦੀ ਸਿਖਲਾਈ, ਟੀਚਰ ਟ੍ਰੇਨਿੰਗ। ਅਧਿਆਪਕਾਂ ਲਈ ਵਰਕਸ਼ਾਪਾਂ ਦਾ ਆਯੋਜਨ, ਆਰਗੇਨਾਈਜ਼ਿੰਗ ਵਰਕਸ਼ਾਪਸ ਫਾਰ ਟੀਚਰਸ। ਨਵੀਂ ਸਿੱਖਣ ਸਿਖਾਉਣ ਦਾ ਤਕਨੀਕਾਂ ਦਾ ਪ੍ਰਚਾਰ, Promoting new teaching and learning techniques। ਇਹਦੇ ਵਿੱਚ ਸਾਰੇ ਉਹ ਅਧਿਆਪਕ ਸ਼ਾਮਲ ਆ ਜਿਹੜੇ ਅਡਹੌਕ ਜਾਂ ਏਡਡ ਜਾਂ ਅਨਏਡਡ ਜਾਂ ਪ੍ਰਾਈਵੇਟ ਕਾਲਜਾਂ ਦੇ ਪ੍ਰੋਫੈਸਰ ਨੇ, ਅਤੇ ਉਹ ਕਿਸੇ ਵੀ ਉਹਨਾਂ ਦੀ ਜਿਹੜੀ ਜੋਬ ਆ, ਨੇਚਰ ਕੋਈ ਵੀ ਹੋਵੇ, ਪਰ ਉਹ ਆਪਣੀ ਜਿਹੜੀ ਡਿਜੀਟਲ education ਦੇ ਨਾਲ ਜੁੜਨਗੇ। ਇਹ ਇਸ ਗਰੁੱਪ ਦਾ ਮਕਸਦ ਵੀ ਆ ਕਿ ਜੇ ਨਵੀਆਂ ਤਕਨੀਕਾਂ ਤੋਂ ਜਿਹੜੇ ਪੰਜਾਬੀ ਪੜ੍ਹਾਉਣ ਵਾਲੇ ਅਧਿਆਪਕ ਜਾਣੂ ਨਹੀਂ ਹੋਣਗੇ, ਤਾਂ ਪੰਜਾਬੀ ਭਾਸ਼ਾ ਦਾ ਜਿਹੜਾ ਪ੍ਰਚਾਰ ਆ ਅਤੇ ਪਸਾਰ ਆ, ਉਹ ਨਹੀਂ ਹੋ ਸਕਦਾ। ਇਹ ਭਾਵੇਂ ਮਾਝੇ ਦੀ ਧਰਤੀ ਤੋਂ ਇਸ ਦਾ ਆਰੰਭ ਕੀਤਾ ਗਿਆ ਇਸ ਗਰੁੱਪ ਦਾ, ਪਰ ਹੁਣ ਇਸ ਵਿੱਚ ਪੂਰੇ ਦੁਨੀਆ ਵਿੱਚ ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਵੀ ਸ਼ਾਮਲ ਨੇ। ਅਧਿਆਪਕ ਤਾਂ ਸ਼ਾਮਲ ਆ ਅਤੇ ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਵੀ ਇਸ ਵਿੱਚ ਸ਼ਾਮਲ ਨੇ। ਪੰਜਾਬੀ ਸਾਹਿਤ ਦਾ ਪ੍ਰਸਾਰ ਕਰਨਾ, ਪ੍ਰਮੋਸ਼ਨ ਆਫ ਪੰਜਾਬੀ ਲਿਟਰੇਚਰ। ਨਵੇਂ ਲੇਖਕਾਂ ਨੂੰ ਪ੍ਰੋਤਸਾਹਨ, ਇਨਕਰੇਜਿੰਗ ਨਿਊ ਰਾਈਟਰਸ।
ਸਾਹਿਤਿਕ ਮੁਸ਼ਾਇਰਿਆਂ ਦਾ ਆਯੋਜਨ, ਆਰਗੇਨਾਈਜ਼ਿੰਗ ਲਿਟਰੇਰੀ ਗੈਦਰਿੰਗਸ। ਮੀਡੀਆ ਨਾਲ ਸਾਂਝ, ਕੋਲੈਬੋਰੇਸ਼ਨ ਵਿਦ ਮੀਡੀਆ। ਮੀਡੀਆ ਰਾਹੀਂ ਪੰਜਾਬੀ ਪ੍ਰੋਗਰਾਮਾਂ ਦਾ ਪ੍ਰਸਾਰ, Promoting Punjabi programs through media. Television ਅਤੇ ਰੇਡੀਓ ਤੇ Punjabi shows, Punjabi shows on television and radio. ਸਰਕਾਰੀ ਸਹਿਯੋਗ, ਗਵਰਨਮੈਂਟ ਸਪੋਰਟ, ਕਿ ਸਰਕਾਰ ਦੀਆਂ ਨੀਤੀਆਂ ਵਿੱਚ ਪੰਜਾਬੀ ਦਾ ਸਮਾਵੇਸ਼, Inclusion of Punjabi in government policies. Punjabi ਅਧਿਆਪਕਾਂ ਲਈ ਸਹੂਲਤਾਂ ਦਾ ਪ੍ਰਬੰਧ, Providing facilities for Punjabi educators. ਤੇ ਭਵਿੱਖ ਦੀ ਯੋਜਨਾ ਕੀ ਹੈ ਇਸ ਦੀ, ਕਿ ਜਿਵੇਂ punjabi university ਦੀ ਸਥਾਪਨਾ ਹੋਈ ਸੀ ਪੰਜਾਬੀ ਭਾਸ਼ਾ ਦਾ ਪ੍ਰਚਾਰ ਕਰਨ ਵਾਸਤੇ, ਉਸੇ ਤਰ੍ਹਾਂ ਜਿਹੜੀਆਂ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਦੀਆਂ ਯੂਨੀਵਰਸਿਟੀਜ਼ ਹੋ ਸਕਦਾ ਭਵਿੱਖ ਵਿੱਚ ਇਸਟੈਬਲਿਸ਼ ਕੀਤੀਆਂ ਜਾਣ, ਇਸਟੈਬਲਿਸ਼ਿੰਗ ਏ punjabi university. ਗਲੋਬਲ ਪੱਧਰ 'ਤੇ ਪੰਜਾਬੀ ਸਿੱਖਿਆ ਦਾ ਪ੍ਰਸਾਰ, Expanding Punjabi education at a global level. ਤੇ ਅੱਗੇ ਹੈ ਸਨਮਾਨ ਅਤੇ ਪ੍ਰਸਿੱਧੀ। ਕੀ ਹੈ ਕਿ ਜਿਹੜੇ ਪੰਜਾਬੀ ਭਾਸ਼ਾ ਦੇ ਅਧਿਆਪਕ ਆ, ਉਹਨਾਂ ਨੂੰ ਸਨਮਾਨਿਤ ਕਰਨਾ, ਉਤਕ੍ਰਿਸ਼ਟ ਕਾਰਜਾਂ ਦੀ ਪ੍ਰਸ਼ੰਸਾ, ਤਾਂ ਕਿ ਉਹ ਪ੍ਰੇਰਿਤ ਹੋ ਕੇ ਆਪ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ। ਐਪਰੀਸ਼ੀਏਟਿੰਗ ਆਊਟਸਟੈਂਡਿੰਗ ਕੰਟਰੀਬਿਊਸ਼ਨਸ ਉਹਨਾਂ ਟੀਚਰਸ ਦੀ ਜਿਹੜੇ ਪੰਜਾਬੀ ਭਾਸ਼ਾ ਨੂੰ ਮਾਧਿਅਮ ਵਜੋਂ ਪੜ੍ਹਾ ਰਹੇ ਆ ਅਤੇ ਪੰਜਾਬੀ ਭਾਸ਼ਾ ਦਾ ਪ੍ਰਚਾਰ ਅਤੇ ਪ੍ਰਸਾਰ ਕਰਨਾ ਚਾਹੁੰਦੇ। ਲਾਸਟ ਵਿੱਚ ਮੈਂ ਆਪਣਾ ਜਿਹੜਾ ਸੰਦੇਸ਼ ਆ, ਉਹ ਇਹ ਵੀ ਦੇਣਾ ਚਾਹੁੰਦੀ ਹਾਂ ਕਿ ਮੈਂ ਆਪਣੀ ਇੱਕ ਅਕੈਡਮੀ ਚਲਾ ਰਹੀ ਹਾਂ, ਜਿਹੜੀ ਕਿ ਮੈਂ ਆਪਣੀ ਮਾਤਾ ਜੀ ਦੇ ਨਾਂ 'ਤੇ 2019 'ਚ ਸ਼ੁਰੂ ਕੀਤੀ ਸੀ, ਜਿਸ ਵਿੱਚ ਮੈਂ ਦਿਨ ਦੇ 3 ਘੰਟੇ 4 ਤੋਂ 7 ਵਜੇ ਤੱਕ ਕੰਮ ਕਰਦੀ ਸੀ ਅਤੇ ਹੌਲੀ ਹੌਲੀ ਮੈਂ ਇਸ ਨੂੰ ਇਸ ਮਾਤ ਭਾਸ਼ਾ ਦਿਵਸ 'ਤੇ, ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ 'ਤੇ ਇਸ ਨੂੰ ਮੈਂ ਪੂਰੀ ਤਰ੍ਹਾਂ ਡਿਜੀਟਲ ਕਰ ਲਿਆ ਅਤੇ ਹੁਣ ਵੀ ਮੈਂ ਜਿਹੜਾ ਆਪਣਾ ਸੰਦੇਸ਼ ਦੇ ਰਹੀ ਹਾਂ, ਆਪਣੇ ਡਿਜੀਟਲ ਸਟੂਡੀਓ ਵਿੱਚ ਬੈਠ ਕੇ ਦੇ ਰਹੀ ਹਾਂ। ਇਹ ਮੈਂ ਆਪਣੀ ਮਾਤਾ ਜੀ ਦੇ ਨਾਮ 'ਤੇ 2019 'ਚ ਸ਼ੁਰੂ ਕੀਤੀ ਸੀ। ਹਰਬੰਸ ਕੌਰ ਮੇਰੇ ਮਾਤਾ ਜੀ ਦਾ ਨਾਮ ਆ। ਹਰਬੰਸ ਵਿਰਾਸਤ ਅਕੈਡਮੀ ਐਂਡ ਵੈਲਨੈਸ ਸੈਂਟਰ। ਅਤੇ ਹੁਣ ਇਸ ਵਿੱਚ ਡਿਜੀਟਲ ਗੁਰਮਤਿ ਸੰਗੀਤ, maa boli ਪੰਜਾਬੀ, ਜਿਹੜੇ ਲੋਕ ਗੀਤ ਆ ਪੰਜਾਬ ਦੇ, ਉਹਨਾਂ ਨੂੰ ਤੁਸੀਂ randhawa paramjit ਚੈਨਲ 'ਤੇ ਸੁਣਦੇ ਵੀ ਹੋ। ਅਤੇ ਮੈਂ randhawa paramjit ਜੀ ਨਾਲ ਕਦੇ ਮਤਲਬ ਮੁਲਾਕਾਤ ਨਹੀਂ ਹੋਈ, ਪਰ ਇਸ ਤਰ੍ਹਾਂ ਹੀ ਉਹਨਾਂ ਦੇ ਚੈਨਲ ਦੇ ਥਰੂ ਉਹਨਾਂ ਦੇ ਗੀਤਾਂ ਦੀ ਡਿਮਾਂਡ ਕੀਤੀ ਤਾਂ ਮੈਂ ਗੀਤ ਜਿਹੜੇ ਆ ਉਹਨਾਂ ਨੂੰ ਛੋਟੀਆਂ ਬੱਚਿਆਂ ਦੇ ਗੀਤ ਭੇਜਣੇ ਸ਼ੁਰੂ ਕੀਤੇ।
ਮੈਂ ਕੈਮਰੇ ਦੇ ਅੱਗੇ ਨਹੀਂ ਆਉਂਦੀ ਸੀ ਅਤੇ ਹੌਲੀ ਹੌਲੀ ਉਹਨਾਂ ਨੇ ਹੀ ਜਿਹੜਾ ਮੈਨੂੰ ਉਤਸ਼ਾਹ ਹੈ, ਪ੍ਰੇਰਿਤ ਕੀਤਾ ਕਿ ਅਸੀਂ ਡਿਜੀਟਲ ਯੁੱਗ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਕੈਮਰੇ ਦੇ ਪਿੱਛੇ ਰੱਖ ਕੇ ਕੰਮ ਨਹੀਂ ਕਰਾਂਗੇ, ਕੈਮਰੇ ਦੇ ਅੱਗੇ ਤਾਂ ਆਪਾਂ ਨੂੰ ਆਉਣਾ ਹੀ ਪਏਗਾ। ਇਹ ਮੈਨੂੰ ਉਹਨਾਂ ਦੀ ਹੱਲਾਸ਼ੇਰੀ ਆ ਅਤੇ ਮੈਂ ਇਸ ਜਿਹੜਾ ਡਿਜੀਟਲ ਸਟੂਡੀਓ ਵੀ ਮੈਂ ਸ਼ੁਰੂ ਕੀਤਾ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦੀ ਹੱਲਾਸ਼ੇਰੀ ਇਸ ਵਿੱਚ ਵੀ ਹੈ। ਅਤੇ ਪੰਜਾਬੀ ਭਾਸ਼ਾ ਨੂੰ ਭਾਵੇਂ ਅਸੀਂ ਪਿਆਰ ਕਰਦੇ ਹਾਂ, ਪਰ ਦੂਜੀਆਂ ਭਾਸ਼ਾਵਾਂ ਤੋਂ ਟੁੱਟ ਕੇ ਅਸੀਂ ਪੰਜਾਬੀ ਦਾ ਪ੍ਰਚਾਰ ਨਹੀਂ ਕਰ ਸਕਦੇ। ਮੈਂ ਗਿੱਧਾ ਜਿਹੜਾ ਉਸ 'ਤੇ ਖੋਜ ਕਾਰਜ ਕਰ ਰਹੀ ਹਾਂ ਕਿ ਗਿੱਧੇ ਵਿਚਲੇ ਜਿਹੜੇ ਨਾਟ ਰੂਪ ਆ ਉਹਨਾਂ 'ਤੇ, ਅਤੇ ਜਦੋਂ ਇਹਨਾਂ ਦੀ ਤਿਆਰੀ ਕਰਵਾਉਂਦੇ ਹਾਂ ਤਾਂ ਇਹ ਜਿਹੜੀਆਂ ਲੋਕ ਕਲਾਵਾਂ ਹੁੰਦੀਆਂ ਆਮ ਲੋਕਾਂ ਵਿੱਚ ਹੀ ਹੁੰਦੀਆਂ, ਤਾਂ ਕਿਉਂ ਨਾ ਇਹਨਾਂ ਜਿਹੜੀਆਂ ਕਲਾਵਾਂ ਨੂੰ ਪ੍ਰੋਤਸਾਹਿਤ ਕਰਨ ਲਈ ਉਹਨਾਂ ਲੋਕਾਂ ਤੋਂ ਇਹਦਾ ਜਿਹੜਾ ਮੈਟਰ ਆ ਲੈ ਕੇ ਉਹਨੂੰ ਡਿਜੀਟਲ ਯੁੱਗ ਵਿੱਚ ਉਹਨੂੰ ਸੰਭਾਲ ਕੇ ਰੱਖਿਆ ਜਾਵੇ। ਉਹ ਲੋਕ ਗੀਤ ਹੋ ਸਕਦੇ ਆ, ਲੋਕ ਕਹਾਣੀਆਂ ਹੋ ਸਕਦੀਆਂ, ਅਖਾਣ, ਮੁਹਾਵਰੇ, ਤਿੱਥਾਂ ਤਿਉਹਾਰਾਂ ਦੇ, ਜਿਹੜੇ ਸਾਡਾ ਪੰਜਾਬੀ ਦੀ ਅਮੀਰ ਵਿਰਾਸਤ ਆ, ਸੱਭਿਆਚਾਰ ਆ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਸੁਰੱਖਿਆ ਸਾਡੇ ਹੱਥਾਂ ਵਿੱਚ ਹੈ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਭਾਸ਼ਾ ਨੂੰ ਪ੍ਰੋਟੈਕਟ ਕਰੀਏ, the protection of Punjab, Punjabi and Punjabiyat is in our hands. ਆਓ ਮਿਲ ਕੇ ਪੰਜਾਬੀ ਦੀ ਪ੍ਰਗਤੀ ਲਈ ਕੰਮ ਕਰੀਏ। Let's work together for the progress of Punjabi. Thanks, ਧੰਨਵਾਦ ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਤੇ।